ਕੀ ਤੁਸੀਂ ਕਦੇ ਅੰਦਰੋਂ ਅੰਦਰ ਖਾਮੋਸ਼ੀ ਨਾਲ ਟੁੱਟਦੇ ਹੋਏ ਮਹਿਸੂਸ ਕੀਤਾ ਹੈ? ਦਿਲ ਵਿੱਚ ਇੱਕ ਬੋਝ, ਦਿਮਾਗ ਵਿੱਚ ਹਜ਼ਾਰਾਂ ਸੋਚਾਂ, ਪਰ ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਚਿੰਤਾ, ਇਹ ਇੱਕ ਐਸੀ ਚੁੱਪ ਚੀਕ ਹੈ ਜੋ ਬਾਹਰੋਂ ਕੋਈ ਨਹੀਂ ਸੁਣਦਾ, ਪਰ ਅੰਦਰੋਂ ਤੁਹਾਨੂੰ ਹੌਲੀ-ਹੌਲੀ ਖਾ ਜਾਂਦੀ ਹੈ। ਕਈ ਵਾਰ ਇਹ ਚਿੰਤਾ ਕਿਸੇ ਭਵਿੱਖ ਦੀ ਫਿਕਰ ਤੋਂ ਆਉਂਦੀ ਹੈ, ਕਈ ਵਾਰ ਪਿਛਲੇ ਗੁਜ਼ਰੇ ਪਲਾਂ ਦੀਆਂ ਯਾਦਾਂ ਤੋਂ, ਅਤੇ ਕਈ ਵਾਰ ਸਿਰਫ ਇਸ ਲਈ ਕਿ ਅਸੀਂ ਸੋਚਦੇ ਹਾਂ, ਜੇ ਕੁਝ ਗਲਤ ਹੋ ਗਿਆ ਤਾਂ। ਰਾਤ ਨੂੰ ਬਿਸਤਰੇ ਤੇ ਲੇਟੇ ਹੋਏ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਹੁੰਦੀਆਂ ਹਨ, ਪਰ ਸਾਡਾ ਦਿਮਾਗ ਰੁਕਦਾ ਨਹੀਂ। ਕੋਈ ਇੱਕ ਵਿਚਾਰ, ਫਿਰ ਦੂਜਾ, ਫਿਰ ਤੀਜਾ, ਅਤੇ ਫਿਰ ਇੱਕ ਪਲ ਆਉਂਦਾ ਹੈ ਜਦੋਂ ਲੱਗਦਾ ਹੈ ਕਿ ਅਸੀਂ ਆਪਣੇ ਹੀ ਵਿਚਾਰਾਂ ਦੇ ਕੈਦੀ ਬਣ ਗਏ ਹਾਂ। ਪਰ ਦੋਸਤੋ, ਚਿੰਤਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਮਜ਼ੋਰ ਹੋ। ਚਿੰਤਾ, ਇਹ ਸਿਰਫ ਇੱਕ ਸੰਕੇਤ ਹੈ ਕਿ ਤੁਹਾਡੇ ਅੰਦਰ ਕੁਝ ਬਦਲਾਅ ਦੀ ਲੋੜ ਹੈ। ਇਹ ਸਿਰਫ ਇੱਕ ਇਸ਼ਾਰਾ ਹੈ ਕਿ ਜਿਵੇਂ ਅਸੀਂ ਆਪਣੀ ਜ਼ਿੰਦਗੀ ਜੀ ਰਹੇ ਹਾਂ, ਉਸ ਵਿੱਚ ਕੁਝ ਸੋਧ ਕਰਨ ਦਾ ਸਮਾਂ ਆ ਗਿਆ ਹੈ। ਤੁਸੀਂ ਜਾਣਦੇ ਹੋ, ਚਿੰਤਾ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਇਹ ਸਾਨੂੰ ਵਰਤਮਾਨ ਤੋਂ ਕੱਟ ਦਿੰਦੀ ਹੈ। ਅਸੀਂ ਇਸ ਪਲ ਵਿੱਚ ਨਹੀਂ ਰਹਿੰਦੇ। ਸਾਡਾ ਮਨ ਜਾਂ ਤਾਂ ਪਿਛਲੇ ਪਛਤਾਵਿਆਂ ਵਿੱਚ ਫਸਿਆ ਰਹਿੰਦਾ ਹੈ ਜਾਂ ਭਵਿੱਖ ਦੀਆਂ ਅਣਜਾਣ ਡਰਾਂ ਵਿੱਚ। ਜੋ ਸੁੰਦਰਤਾ ਇਸ ਪਲ ਵਿੱਚ ਹੈ, ਉਹ ਸਾਡੀਆਂ ਅੱਖਾਂ ਤੋਂ ਓਝਲ ਹੋ ਜਾਂਦੀ ਹੈ। ਪਰ ਇੱਕ ਗੱਲ ਯਾਦ ਰੱਖੋ, ਚਿੰਤਾ ਤੁਹਾਡੇ ਜੀਵਨ ਦੀ ਕਹਾਣੀ ਦਾ ਅੰਤ ਨਹੀਂ ਹੈ। ਇਹ ਸਿਰਫ ਇੱਕ ਚੈਪਟਰ ਹੈ ਜਿਸ ਨੂੰ ਤੁਸੀਂ ਬਦਲ ਸਕਦੇ ਹੋ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ 5 ਐਸੇ ਤਰੀਕੇ ਸਾਂਝੇ ਕਰਨ ਵਾਲਾ ਹਾਂ ਜੋ ਸਿਰਫ ਕਿਤਾਬੀ ਨਹੀਂ, ਸਿਰਫ ਸੁਣਨ ਵਿੱਚ ਹੀ ਚੰਗੇ ਨਹੀਂ, ਪਰ ਉਹ ਤਰੀਕੇ ਹਨ ਜੋ ਤੁਹਾਡੀ ਚਿੰਤਾ ਨੂੰ ਅੰਦਰੋਂ ਘੋਲ ਦੇਣਗੇ। ਉਹ ਤਰੀਕੇ ਜੋ ਤੁਹਾਨੂੰ ਫਿਰ ਤੋਂ ਆਪਣੀ ਜ਼ਿੰਦਗੀ ਦੇ ਸਟੀਅਰਿੰਗ ਤੇ ਬਿਠਾ ਦੇਣਗੇ। ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਹ ਵੀਡੀਓ ਅੰਤ ਤੱਕ ਸੁਣੋ, ਕਿਉਂਕਿ ਸ਼ਾਇਦ ਅੱਜ ਇਹ ਸ਼ਬਦ ਤੁਹਾਡੇ ਲਈ ਇੱਕ ਨਵੀਂ ਸ਼ੁਰੂਆਤ ਦਾ ਦਰਵਾਜ਼ਾ ਖੋਲ੍ਹ ਦੇਣ। ਚਲੋ ਹੁਣ ਆਓ ਇੱਕ ਇੱਕ ਕਰਕੇ ਚਿੰਤਾ ਦੇ ਕਿਲੇ ਨੂੰ ਢਾਹ ਦੇਈਏ, ਕਿਉਂਕਿ ਤੁਸੀਂ ਸ਼ਾਂਤੀ ਦੇ ਹੱਕਦਾਰ ਹੋ। ਪਹਿਲਾ ਤਰੀਕਾ ਸਾਹ ਲੈਣਾ ਹੈ ਅਤੇ ਮਾਈਂਡਫੁਲਨੈਸ। ਜਦੋਂ ਚਿੰਤਾ ਦਾ ਤੂਫਾਨ ਚੱਲਦਾ ਹੈ, ਦਿਮਾਗ ਹਜ਼ਾਰਾਂ ਵਿਚਾਰਾਂ ਨਾਲ ਭਰ ਜਾਂਦਾ ਹੈ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤੇ ਸਾਹ ਉਥਲਾ ਹੋ ਜਾਂਦਾ ਹੈ। ਪਰ ਸੱਚ ਇਹ ਹੈ ਕਿ ਚਿੰਤਾ ਨੂੰ ਕੰਟਰੋਲ ਕਰਨ ਦਾ ਸਭ ਤੋਂ ਪਹਿਲਾ ਹਥਿਆਰ ਤੁਹਾਡਾ ਸਾਹ ਹੈ। ਹਾਂ, ਇਹ ਸਧਾਰਨ ਜਿਹਾ ਲੱਗਦਾ ਹੈ, ਪਰ ਜਦੋਂ ਤੁਸੀਂ ਜਾਣਬੁੱਝ ਕੇ ਡੂੰਘਾ ਸਾਹ ਲੈਣਾ ਸ਼ੁਰੂ ਕਰਦੇ ਹੋ, ਤਾਂ ਤੁਸੀਂ ਆਪਣੇ ਦਿਮਾਗ ਨੂੰ ਇਹ ਸੰਦੇਸ਼ ਭੇਜਦੇ ਹੋ, ਖਤਰਾ ਟਲ ਗਿਆ ਹੈ, ਹੁਣ ਸੁਰੱਖਿਅਤ ਹੋ। ਇੱਕ ਪਲ ਲਈ ਸੋਚੋ, ਤੁਸੀਂ ਇੱਕ ਸ਼ਾਂਤ ਝੀਲ ਦੇ ਕੰਢੇ ਖੜ੍ਹੇ ਹੋ। ਹਵਾ ਹੌਲੀ-ਹੌਲੀ ਤੁਹਾਡੇ ਚਿਹਰੇ ਨੂੰ ਛੂਹ ਰਹੀ ਹੈ। ਹੁਣ ਆਪਣੇ ਨੱਕ ਰਾਹੀਂ ਡੂੰਘਾ ਸਾਹ ਖਿੱਚੋ 4 ਸੈਕਿੰਡ ਲਈ, ਫਿਰ 4 ਸੈਕਿੰਡ ਲਈ ਰੋਕੋ ਅਤੇ ਹੌਲੀ-ਹੌਲੀ 6 ਸੈਕਿੰਡ ਵਿੱਚ ਬਾਹਰ ਛੱਡੋ। ਇਸ ਨੂੰ 4-4-6 ਬਰੀਥਿੰਗ ਕਹਿੰਦੇ ਹਨ ਅਤੇ ਇਹ ਤੁਹਾਡੇ ਨਰਵਸ ਸਿਸਟਮ ਨੂੰ ਤੁਰੰਤ ਸ਼ਾਂਤ ਕਰ ਦਿੰਦਾ ਹੈ, ਕਿਉਂਕਿ ਚਿੰਤਾ ਵਧੇਰੇ ਸੋਚ ਨਾਲ ਨਹੀਂ, ਸ਼ਾਂਤੀ ਨਾਲ ਖਤਮ ਹੁੰਦੀ ਹੈ। ਪਰ ਇੱਥੇ ਸਾਹ ਲੈਣ ਦੇ ਨਾਲ ਇੱਕ ਹੋਰ ਰਾਜ਼ ਹੈ, ਮਾਈਂਡਫੁਲਨੈਸ। ਮਾਈਂਡਫੁਲਨੈਸ ਦਾ ਮਤਲਬ ਹੈ ਵਰਤਮਾਨ ਪਲ ਵਿੱਚ ਰਹਿਣਾ, ਨਾ ਪਿਛਲੇ ਪਛਤਾਵਿਆਂ ਵਿੱਚ ਡੁੱਬਣਾ, ਨਾ ਭਵਿੱਖ ਦੇ ਡਰ ਵਿੱਚ ਫਸਣਾ, ਸਿਰਫ ਇਸ ਪਲ ਨੂੰ ਮਹਿਸੂਸ ਕਰਨਾ।
ਜਦੋਂ ਤੁਸੀਂ ਸਾਹ ਲੈ ਰਹੇ ਹੋ, ਆਪਣੇ ਮਨ ਨੂੰ ਕੇਵਲ ਉਸ ਸਾਹ ਤੇ ਟਿਕਾਓ। ਹਵਾ ਕਿਵੇਂ ਅੰਦਰ ਜਾ ਰਹੀ ਹੈ, ਕਿਵੇਂ ਬਾਹਰ ਆ ਰਹੀ ਹੈ, ਉਸ ਦੀ ਗਰਮੀ ਜਾਂ ਠੰਡਕ ਮਹਿਸੂਸ ਕਰੋ। ਪਹਿਲੇ 30 ਸੈਕਿੰਡ ਵਿੱਚ ਹੀ ਤੁਸੀਂ ਮਹਿਸੂਸ ਕਰੋਗੇ ਦਿਮਾਗ ਦਾ ਸ਼ੋਰ ਹੌਲਾ ਹੋ ਰਿਹਾ ਹੈ, ਅਤੇ ਜਦੋਂ ਇਹ ਸ਼ੋਰ ਘਟਦਾ ਹੈ, ਤੁਹਾਡੀ ਸੋਚ ਸਾਫ਼ ਹੋਣ ਲੱਗਦੀ ਹੈ। ਤੁਸੀਂ ਫੈਸਲੇ ਬਿਹਤਰ ਲੈ ਸਕਦੇ ਹੋ ਤੇ ਭਾਵਨਾਵਾਂ ਤੇ ਕਾਬੂ ਪਾ ਸਕਦੇ ਹੋ। ਇਹ ਉਹ ਸਮਾਂ ਹੁੰਦਾ ਹੈ ਜਦੋਂ ਚਿੰਤਾ ਤੁਹਾਡੇ ਉੱਪਰ ਹਕੂਮਤ ਕਰਨੀ ਛੱਡ ਦਿੰਦੀ ਹੈ। ਇੱਕ ਛੋਟੀ ਕਹਾਣੀ ਯਾਦ ਆਉਂਦੀ ਹੈ। ਇੱਕ ਵਿਅਕਤੀ ਗੁਰੂ ਕੋਲ ਗਿਆ ਤੇ ਕਿਹਾ, "ਮੇਰਾ ਮਨ ਹਰ ਵੇਲੇ ਡਰ ਅਤੇ ਚਿੰਤਾ ਨਾਲ ਭਰਿਆ ਰਹਿੰਦਾ ਹੈ।" ਗੁਰੂ ਨੇ ਮੁਸਕਰਾ ਕੇ ਕਿਹਾ, "ਆਪਣੀ ਸਾਹ ਤੇ ਧਿਆਨ ਦੇ, ਕਿਉਂਕਿ ਸਾਹ ਹੀ ਤੇਰੇ ਮਨ ਦਾ ਦਰਵਾਜ਼ਾ ਹੈ।" ਉਸਨੇ ਰੋਜ਼ ਸਿਰਫ 10 ਮਿੰਟ ਸਾਹ ਤੇ ਧਿਆਨ ਦੇਣਾ ਸ਼ੁਰੂ ਕੀਤਾ ਤੇ ਕੁਝ ਹੀ ਹਫ਼ਤਿਆਂ ਵਿੱਚ ਉਸ ਦਾ ਦਿਲ ਸ਼ਾਂਤ ਹੋ ਗਿਆ। ਇਸ ਲਈ ਦੋਸਤੋ, ਜਦੋਂ ਵੀ ਚਿੰਤਾ ਤੁਹਾਨੂੰ ਘੇਰੇ, ਸੋਚਾਂ ਨਾਲ ਲੜਨ ਦੀ ਬਜਾਏ ਸਾਹ ਦੀ ਲਹਿਰ ਨਾਲ ਜੁੜ ਜਾਓ, ਕਿਉਂਕਿ ਸਾਹ ਸਿਰਫ ਜੀਵਨ ਦਾ ਨਿਸ਼ਾਨ ਨਹੀਂ, ਇਹ ਸ਼ਾਂਤੀ ਦਾ ਦਰਵਾਜ਼ਾ ਵੀ ਹੈ। ਅੱਜ ਤੋਂ ਦਿਨ ਵਿੱਚ ਘੱਟੋ-ਘੱਟ ਦੋ ਵਾਰ 5 ਮਿੰਟ ਲਈ ਬਰੀਥਿੰਗ ਕਰੋ। ਤੁਸੀਂ ਦੇਖੋਗੇ, ਹੌਲੀ-ਹੌਲੀ ਚਿੰਤਾ ਤੁਹਾਡੇ ਮਨ ਦੇ ਪਿੱਛੇ ਰਹਿ ਜਾਵੇਗੀ ਤੇ ਸ਼ਾਂਤੀ ਤੁਹਾਡੇ ਨਾਲ ਚੱਲੇਗੀ। ਦੂਸਰਾ ਤਰੀਕਾ, ਸੋਚਾਂ ਨੂੰ ਲਿਖਣਾ, ਦਿਮਾਗ ਦਾ ਬੋਝ ਹਲਕਾ ਕਰਨ ਦਾ ਜਾਦੂ। ਦੋਸਤੋ, ਕੀ ਤੁਸੀਂ ਜਾਣਦੇ ਹੋ ਚਿੰਤਾ ਦੀ ਸਭ ਤੋਂ ਵੱਡੀ ਤਾਕਤ ਕੀ ਹੈ? ਇਹ ਸਾਡੀਆਂ ਸੋਚਾਂ ਨੂੰ ਸਾਡੇ ਦਿਮਾਗ ਵਿੱਚ ਫਸਾ ਕੇ ਰੱਖਦੀ ਹੈ। ਜਿੰਨੀ ਦੇਰ ਅਸੀਂ ਉਹਨਾਂ ਸੋਚਾਂ ਨੂੰ ਅੰਦਰ ਰੱਖਦੇ ਹਾਂ, ਉਹ ਓਨੀਆਂ ਹੀ ਭਾਰੀ ਹੋ ਜਾਂਦੀਆਂ ਹਨ। ਪਰ ਜਦੋਂ ਤੁਸੀਂ ਉਹ ਸੋਚਾਂ ਕਾਗਜ਼ ਤੇ ਲਿਖਣਾ ਸ਼ੁਰੂ ਕਰਦੇ ਹੋ, ਉਹ ਅੰਦਰੋਂ ਬਾਹਰ ਆਉਣ ਲੱਗਦੀਆਂ ਹਨ ਤੇ ਤੁਸੀਂ ਮਹਿਸੂਸ ਕਰਦੇ ਹੋ ਕਿ ਜਿਵੇਂ ਦਿਮਾਗ ਦਾ ਬੋਝ ਅੱਧਾ ਹੋ ਗਿਆ। ਇੱਕ ਵਾਰ ਸੋਚੋ, ਤੁਹਾਡੇ ਹੱਥ ਵਿੱਚ ਇੱਕ ਭਾਰੀ ਬੈਗ ਹੈ ਜਿਸ ਵਿੱਚ ਪੱਥਰ ਭਰੇ ਹੋਏ ਹਨ। ਜਿੰਨਾ ਜ਼ਿਆਦਾ ਤੁਸੀਂ ਉਹ ਬੈਗ ਲੰਮਾ ਚੁੱਕਦੇ ਹੋ, ਓਨਾ ਹੀ ਤੁਹਾਡਾ ਸਰੀਰ ਥੱਕਦਾ ਹੈ। ਪਰ ਜੇ ਤੁਸੀਂ ਇੱਕ-ਇੱਕ ਪੱਥਰ ਬਾਹਰ ਕੱਢ ਦਿਓ, ਕੀ ਹੁੰਦਾ ਹੈ? ਬੈਗ ਹੌਲਾ ਹੋ ਜਾਂਦਾ ਹੈ। ਇਹੀ ਕੁਝ ਲਿਖਣ ਨਾਲ ਹੁੰਦਾ ਹੈ। ਜਦੋਂ ਤੁਸੀਂ ਆਪਣੇ ਵਿਚਾਰ, ਡਰ, ਫਿਕਰ, ਯਾਦਾਂ ਕਾਗਜ਼ ਤੇ ਲਿਖ ਦਿੰਦੇ ਹੋ, ਤਾਂ ਤੁਹਾਡਾ ਦਿਮਾਗ ਉਹਨਾਂ ਨੂੰ ਫੜ ਕੇ ਰੱਖਣ ਦੀ ਕੋਸ਼ਿਸ਼ ਛੱਡ ਦਿੰਦਾ ਹੈ। ਇਸ ਨਾਲ ਦਿਮਾਗ ਵਿੱਚ ਜਗ੍ਹਾ ਖਾਲੀ ਹੁੰਦੀ ਹੈ ਅਤੇ ਸ਼ਾਂਤੀ ਦੀ ਹਵਾ ਅੰਦਰ ਆਉਂਦੀ ਹੈ। ਬਹੁਤ ਸਾਰੇ ਸਾਈਕੋਲੋਜਿਸਟ ਕਹਿੰਦੇ ਹਨ ਕਿ ਰੋਜ਼ ਆਪਣੇ ਦਿਲ ਦੀ ਗੱਲ ਲਿਖਣਾ ਚਿੰਤਾ ਲਈ ਇੱਕ ਪ੍ਰਾਕ੍ਰਿਤਿਕ ਦਵਾਈ ਹੈ। ਤੁਸੀਂ ਲਿਖ ਸਕਦੇ ਹੋ ਕਿ ਤੁਸੀਂ ਅੱਜ ਕਿੰਨਾ ਮਹਿਸੂਸ ਕਰ ਰਹੇ ਹੋ, ਕਿਹੜੇ ਡਰ ਤੁਹਾਨੂੰ ਘੇਰ ਰਹੇ ਹਨ ਜਾਂ ਕਿਹੜੀਆਂ ਗੱਲਾਂ ਲਈ ਤੁਸੀਂ ਆਭਾਰੀ ਹੋ। ਇੱਕ ਛੋਟੀ ਸੱਚੀ ਕਹਾਣੀ। ਇੱਕ ਲੜਕੀ ਜੋ ਸਾਲਾਂ ਤੱਕ ਚਿੰਤਾ ਨਾਲ ਜੂਝਦੀ ਰਹੀ, ਉਸ ਨੂੰ ਸਲਾਹ ਦਿੱਤੀ ਗਈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ 10 ਮਿੰਟ ਲਿਖੋ। ਸ਼ੁਰੂ ਵਿੱਚ ਉਸ ਨੂੰ ਲੱਗਾ ਕਿ ਇਹ ਬੇਕਾਰ ਹੈ, ਪਰ ਕੁਝ ਹਫ਼ਤਿਆਂ ਬਾਅਦ ਉਸ ਨੂੰ ਅਹਿਸਾਸ ਹੋਇਆ ਉਸ ਦੇ ਦਿਲ ਦਾ ਬੋਝ ਹੌਲਾ ਹੋ ਰਿਹਾ ਹੈ। ਲਿਖਣ ਨਾਲ ਉਸ ਨੂੰ ਲੱਗਿਆ ਜਿਵੇਂ ਕੋਈ ਉਸ ਦੀ ਗੱਲ ਚੁੱਪਚਾਪ ਸੁਣ ਰਿਹਾ ਹੈ, ਬਿਨਾਂ ਉਸ ਨੂੰ ਜੱਜ ਕੀਤੇ। ਤੁਸੀਂ ਵੀ ਇਹ ਕਰ ਸਕਦੇ ਹੋ। ਇੱਕ ਸਧਾਰਨ ਡਾਇਰੀ ਲਓ ਅਤੇ ਰੋਜ਼ 5-10 ਮਿੰਟ ਜੋ ਵੀ ਦਿਮਾਗ ਵਿੱਚ ਹੈ, ਬਿਨਾਂ ਸੋਚੇ, ਬਿਨਾਂ ਰੋਕੇ ਲਿਖ ਦਿਓ। ਚਾਹੇ ਉਹ ਟੁੱਟੇ-ਫੁੱਟੇ ਵਾਕ ਹੋਣ ਜਾਂ ਸਿਰਫ ਸ਼ਬਦ, ਇਹ ਤੁਹਾਡੇ ਮਨ ਨੂੰ ਖਾਲੀ ਕਰ ਦੇਵੇਗਾ। ਯਾਦ ਰੱਖੋ, ਕਾਗਜ਼ ਤੇ ਲਿਖੀ ਗੱਲ ਦਿਮਾਗ ਤੇ ਹਾਵੀ ਨਹੀਂ ਰਹਿੰਦੀ। ਤੁਸੀਂ ਆਪਣੀ ਚਿੰਤਾ ਨੂੰ ਲਿਖ ਕੇ ਬਾਹਰ ਕਰ ਸਕਦੇ ਹੋ ਤੇ ਫਿਰ ਉਸ ਦੀ ਥਾਂ ਸ਼ਾਂਤੀ ਅਤੇ ਸਪਸ਼ਟਤਾ ਨੂੰ ਬੁਲਾ ਸਕਦੇ ਹੋ। ਇਸ ਲਈ ਅੱਜ ਤੋਂ ਆਪਣੀਆਂ ਸੋਚਾਂ ਨੂੰ ਅੰਦਰ ਕੈਦ ਨਾ ਕਰੋ, ਉਹਨਾਂ ਨੂੰ ਲਿਖੋ, ਛੱਡੋ ਅਤੇ ਆਪਣੇ ਮਨ ਨੂੰ ਆਜ਼ਾਦ ਕਰੋ।
ਤੀਸਰਾ ਤਰੀਕਾ, ਸਰੀਰਕ ਕਿਰਿਆ। ਚਿੰਤਾ ਨੂੰ ਪਸੀਨੇ ਵਿੱਚ ਘੋਲੋ। ਚਿੰਤਾ ਸਿਰਫ ਦਿਮਾਗ ਵਿੱਚ ਨਹੀਂ ਰਹਿੰਦੀ, ਇਹ ਸਰੀਰ ਵਿੱਚ ਵੀ ਘੁਸ ਜਾਂਦੀ ਹੈ। ਤੁਸੀਂ ਮਹਿਸੂਸ ਕੀਤਾ ਹੋਵੇਗਾ, ਦਿਲ ਦੀ ਧੜਕਣ ਤੇਜ਼, ਸਾਹ ਉਥਲਾ, ਮੋਢੇ ਕੱਸੇ ਹੋਏ ਤੇ ਸਰੀਰ ਥੱਕਾ ਹੋਇਆ। ਇਹ ਸਾਰੇ ਚਿੰਤਾ ਦੇ ਨਿਸ਼ਾਨ ਹਨ। ਪਰ ਇੱਕ ਗੱਲ ਯਾਦ ਰੱਖੋ, ਜਦੋਂ ਤੁਸੀਂ ਆਪਣੇ ਸਰੀਰ ਨੂੰ ਹਿਲਾਉਂਦੇ ਹੋ ਤਾਂ ਤੁਸੀਂ ਆਪਣੇ ਦਿਮਾਗ ਦੀ ਕੈਮਿਸਟਰੀ ਚੇਂਜ ਕਰ ਦਿੰਦੇ ਹੋ, ਕਿਉਂਕਿ ਐਕਸਰਸਾਈਜ਼ ਛੋਟੀ ਹੋਵੇ ਜਾਂ ਵੱਡੀ, ਤੁਹਾਡੇ ਸਰੀਰ ਵਿੱਚ ਐਂਡੋਰਫਿਨਸ ਛੱਡਦੀ ਹੈ। ਐਂਡੋਰਫਿਨਸ ਉਹ ਪ੍ਰਾਕ੍ਰਿਤਿਕ ਕੈਮੀਕਲ ਹਨ ਜੋ ਤੁਹਾਨੂੰ ਖੁਸ਼ੀ ਅਤੇ ਸ਼ਾਂਤੀ ਮਹਿਸੂਸ ਕਰਵਾਉਂਦੇ ਹਨ। ਇਹੀ ਕਾਰਨ ਹੈ ਕਿ ਕਈ ਵਾਰ 20 ਮਿੰਟ ਦੀ ਵਾਕ ਉਹ ਕੰਮ ਕਰ ਦਿੰਦੀ ਹੈ ਜੋ ਘੰਟਿਆਂ ਸੋਚਣ ਨਾਲ ਨਹੀਂ ਹੁੰਦਾ, ਕਿਉਂਕਿ ਚਿੰਤਾ ਨੂੰ ਦਿਮਾਗ ਵਿੱਚ ਬਿਠਾ ਕੇ ਹਰਾ ਨਹੀਂ ਸਕਦੇ, ਇਸ ਨੂੰ ਹਿਲਾ ਕੇ, ਪਸੀਨੇ ਵਿੱਚ ਘੋਲ ਕੇ ਹਰਾਉਣਾ ਪੈਂਦਾ ਹੈ। ਇੱਕ ਕਹਾਣੀ ਯਾਦ ਆਉਂਦੀ ਹੈ। ਇੱਕ ਲੜਕਾ ਜੋ ਹਰ ਵੇਲੇ ਚਿੰਤਾ ਵਿੱਚ ਰਹਿੰਦਾ ਸੀ, ਉਸ ਨੂੰ ਡਾਕਟਰ ਨੇ ਕਿਹਾ, "ਤੂੰ ਰੋਜ਼ 30 ਮਿੰਟ ਤੁਰ।" ਉਸਨੇ ਹੱਸ ਕੇ ਕਿਹਾ, "ਕੀ ਇਹ ਮੇਰੀ ਚਿੰਤਾ ਦਾ ਇਲਾਜ ਹੈ?" ਡਾਕਟਰ ਨੇ ਮੁਸਕਰਾ ਕੇ ਕਿਹਾ, "ਤੂੰ ਪਹਿਲਾਂ ਤੁਰ, ਫਿਰ ਵੇਖ।" ਤੀਜੇ ਹਫ਼ਤੇ ਉਸਨੇ ਕਬੂਲਿਆ, "ਮੈਨੂੰ ਨਹੀਂ ਪਤਾ ਕਿਵੇਂ, ਪਰ ਮੇਰਾ ਦਿਮਾਗ ਹੌਲਾ ਹੋ ਗਿਆ ਹੈ।" ਤੁਹਾਨੂੰ ਜਿਮ ਜਾਣ ਦੀ ਲੋੜ ਨਹੀਂ, ਨਾ ਹੀ ਮਹਿੰਗੇ ਸਾਮਾਨ ਦੀ। ਸਿਰਫ ਇਹ ਕਰੋ, ਸਵੇਰੇ ਉੱਠ ਕੇ 15-20 ਮਿੰਟ ਚੱਲੋ, ਹਲਕੀ ਦੌੜ ਲਗਾਓ ਜਾਂ ਘਰ ਵਿੱਚ ਹੀ ਹਲਕੀ ਵਰਕਆਊਟ ਕਰੋ। ਯਾਦ ਰੱਖੋ, ਜਦੋਂ ਸਰੀਰ ਪਸੀਨਾ ਛੱਡਦਾ ਹੈ, ਦਿਮਾਗ ਟੈਨਸ਼ਨ ਛੱਡਦਾ ਹੈ। ਅਤੇ ਇਹ ਸਿਰਫ ਚਿੰਤਾ ਹੀ ਨਹੀਂ ਘਟਾਉਂਦਾ, ਤੁਹਾਡੀ ਨੀਂਦ ਸੁਧਾਰਦਾ ਹੈ, ਆਪਸੀ ਵਿਸ਼ਵਾਸ ਵਧਾਉਂਦਾ ਹੈ ਤੇ ਮਨ ਵਿੱਚ ਇੱਕ ਪੋਜ਼ਿਟਿਵ ਐਨਰਜੀ ਭਰਦਾ ਹੈ। ਜੇ ਤੁਸੀਂ ਸੋਚਦੇ ਹੋ ਕਿ ਮੇਰੇ ਕੋਲ ਸਮਾਂ ਨਹੀਂ, ਤਾਂ ਯਾਦ ਰੱਖੋ, ਚਿੰਤਾ ਤੁਹਾਡੇ ਜੀਵਨ ਤੋਂ ਹੋਰ ਜ਼ਿਆਦਾ ਸਮਾਂ ਖਾ ਰਹੀ ਹੈ। ਇਹ ਉਹ ਨਿਵੇਸ਼ ਹੈ ਜੋ ਤੁਹਾਨੂੰ ਆਪਣੇ ਆਪ ਵਿੱਚ ਕਰਨਾ ਹੀ ਚਾਹੀਦਾ ਹੈ। ਇਸ ਲਈ ਕੱਲ੍ਹ ਨਹੀਂ, ਪਰ ਅੱਜ ਤੋਂ ਆਪਣੇ ਦਿਨ ਵਿੱਚ ਸਰੀਰਕ ਕਿਰਿਆ ਦਾ ਇੱਕ ਹਿੱਸਾ ਬਣਾਓ। ਤੁਸੀਂ ਦੇਖੋਗੇ, ਜਿਵੇਂ-ਜਿਵੇਂ ਸਰੀਰ ਹੌਲਾ ਮਹਿਸੂਸ ਕਰੇਗਾ, ਦਿਮਾਗ ਵੀ ਚਿੰਤਾ ਦੇ ਕਿਲ੍ਹੇ ਤੋਂ ਆਜ਼ਾਦ ਹੋਣਾ ਸ਼ੁਰੂ ਹੋ ਜਾਵੇਗਾ। ਚੌਥਾ ਤਰੀਕਾ, ਦੂਜਿਆਂ ਨਾਲ ਗੱਲ ਕਰਨਾ। ਚਿੰਤਾ ਦਾ ਤਾਲਾ ਖੋਲ੍ਹਣ ਦੀ ਕੁੰਜੀ। ਚਿੰਤਾ ਦਾ ਸਭ ਤੋਂ ਵੱਡਾ ਧੋਖਾ ਇਹ ਹੈ ਕਿ ਇਹ ਤੁਹਾਨੂੰ ਯਕੀਨ ਦਿਵਾਉਂਦੀ ਹੈ, ਤੂੰ ਇਕੱਲਾ ਹੈ। ਪਰ ਸੱਚ ਇਹ ਹੈ, ਤੁਸੀਂ ਇਕੱਲੇ ਨਹੀਂ ਹੋ। ਤੁਹਾਡੇ ਆਲੇ-ਦੁਆਲੇ ਉਹ ਲੋਕ ਹਨ ਜੋ ਤੁਹਾਡੀ ਸੁਣਨਾ ਚਾਹੁੰਦੇ ਹਨ, ਤੁਹਾਨੂੰ ਸਮਝਣਾ ਚਾਹੁੰਦੇ ਹਨ, ਪਰ ਤੁਸੀਂ ਚੁੱਪ ਰਹਿ ਕੇ ਆਪਣੇ ਆਪ ਨੂੰ ਕੈਦ ਕਰ ਲੈਂਦੇ ਹੋ। ਚਿੰਤਾ ਅਕਸਰ ਉਸ ਵੇਲੇ ਵੱਧਦੀ ਹੈ ਜਦੋਂ ਅਸੀਂ ਆਪਣੀਆਂ ਭਾਵਨਾਵਾਂ ਨੂੰ ਅੰਦਰ ਰੱਖਦੇ ਹਾਂ। ਜਿਵੇਂ ਪਾਣੀ ਇੱਕ ਬੰਦ ਬਰਤਨ ਵਿੱਚ ਉਬਾਲ ਖਾਂਦਾ ਹੈ, ਉਸੇ ਤਰ੍ਹਾਂ ਭਾਵਨਾਵਾਂ ਵੀ ਅੰਦਰ ਉਬਲਦੀਆਂ ਰਹਿੰਦੀਆਂ ਹਨ ਅਤੇ ਜਦੋਂ ਤੁਸੀਂ ਉਹਨਾਂ ਨੂੰ ਕਿਸੇ ਨਾਲ ਸਾਂਝਾ ਕਰਦੇ ਹੋ ਤਾਂ ਉਹ ਭਾਫ ਵਾਂਗ ਹੌਲੀ-ਹੌਲੀ ਨਿਕਲ ਜਾਂਦੀਆਂ ਹਨ। ਕਿਸੇ ਆਪਣੇ ਦੋਸਤ, ਪਰਿਵਾਰ ਦੇ ਮੈਂਬਰ ਜਾਂ ਭਰੋਸੇਯੋਗ ਵਿਅਕਤੀ ਨਾਲ ਗੱਲ ਕਰਨਾ ਇਹ ਕੋਈ ਕਮਜ਼ੋਰੀ ਨਹੀਂ, ਬਲਕਿ ਹਿੰਮਤ ਹੈ, ਕਿਉਂਕਿ ਆਪਣੇ ਦਿਲ ਦੀ ਗੱਲ ਕਹਿਣ ਲਈ ਹੌਸਲਾ ਚਾਹੀਦਾ ਹੈ। ਇੱਕ ਵਾਰ ਇੱਕ ਬਜ਼ੁਰਗ ਗੁਰੂ ਨੇ ਆਪਣੇ ਸ਼ਾਗਿਰਦ ਨੂੰ ਕਿਹਾ, "ਤੂੰ ਜੋ ਬੋਝ ਚੁੱਕ ਰਿਹਾ ਹੈ, ਉਸ ਨੂੰ ਅੱਧਾ ਕਰਨ ਦਾ ਸਭ ਤੋਂ ਆਸਾਨ ਤਰੀਕਾ ਹੈ ਕਿਸੇ ਨਾਲ ਸਾਂਝਾ ਕਰ ਦੇ।" ਸ਼ਾਗਿਰਦ ਨੇ ਕਿਹਾ, ਪਰ ਗੁਰੂ ਜੀ, ਮੇਰੀ ਗੱਲ ਸੁਣ ਕੇ ਉਹ ਮੇਰਾ ਬੋਝ ਕਿਵੇਂ ਘਟਾ ਦੇਵੇਗਾ? ਗੁਰੂ ਨੇ ਮੁਸਕਰਾ ਕੇ ਕਿਹਾ, ਬੋਝ ਤਾਂ ਉਹੀ ਰਹੇਗਾ, ਪਰ ਹੁਣ ਉਸ ਨੂੰ ਚੁੱਕਣ ਵਾਲੇ ਦੋ ਹੋ ਜਾਣਗੇ। ਕਈ ਵਾਰ ਸਾਨੂੰ ਹੱਲ ਦੀ ਲੋੜ ਨਹੀਂ ਹੁੰਦੀ, ਸਾਨੂੰ ਸਿਰਫ ਇਹ ਮਹਿਸੂਸ ਕਰਨ ਦੀ ਲੋੜ ਹੁੰਦੀ ਹੈ ਕਿ ਕੋਈ ਸਾਡੇ ਨਾਲ ਹੈ। ਉਹ ਸੁਣ ਰਿਹਾ ਹੈ, ਬਿਨਾਂ ਜੱਜ ਕੀਤੇ, ਬਿਨਾਂ ਟੋਕੇ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕੋਲ ਕੋਈ ਨਹੀਂ, ਤਾਂ ਯਾਦ ਰੱਖੋ, ਦੁਨੀਆ ਵਿੱਚ ਹਮੇਸ਼ਾ ਕੋਈ ਹੈ ਜੋ ਤੁਹਾਡੀ ਗੱਲ ਸੁਣ ਸਕਦਾ ਹੈ। ਇਹ ਕੋਈ ਆਨਲਾਈਨ ਸਪੋਰਟ ਗਰੁੱਪ ਹੋ ਸਕਦਾ ਹੈ, ਕੋਈ ਕਾਉਂਸਲਰ ਜਾਂ ਇੱਕ ਪੁਰਾਣਾ ਦੋਸਤ ਜਿਸ ਨਾਲ ਤੁਸੀਂ ਸਾਲਾਂ ਤੋਂ ਨਹੀਂ ਮਿਲੇ। ਕਈ ਵਾਰ ਸਿਰਫ ਇੱਕ ਮੈਸੇਜ, "ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ," ਚਿੰਤਾ ਦੀਆਂ ਜ਼ੰਜੀਰਾਂ ਤੋੜ ਸਕਦਾ ਹੈ। ਯਾਦ ਰੱਖੋ, ਜਦੋਂ ਤੁਸੀਂ ਚਿੰਤਾ ਵਿੱਚ ਹੋ, ਤੁਹਾਡਾ ਮਨ ਤੁਹਾਨੂੰ ਇਕੱਲੇ ਰਹਿਣ ਲਈ ਕਹੇਗਾ, ਪਰ ਅਸਲ ਇਲਾਜ ਹੈ ਲੋਕਾਂ ਵੱਲ ਵਧੋ, ਕਿਉਂਕਿ ਅਸਲੀ ਤਾਕਤ ਇਕੱਲੇ ਸਭ ਕੁਝ ਸਹਿਣ ਵਿੱਚ ਨਹੀਂ, ਬਲਕਿ ਆਪਣੇ ਆਪ ਨੂੰ ਇੰਨਾ ਖੋਲ੍ਹਣ ਵਿੱਚ ਹੈ ਕਿ ਕੋਈ ਤੁਹਾਡੇ ਨਾਲ ਚੱਲ ਸਕੇ। ਇਸ ਲਈ ਅੱਜ ਹੀ ਕਿਸੇ ਆਪਣੇ ਨਾਲ ਗੱਲ ਕਰੋ। ਸ਼ਾਇਦ ਉਹ ਤੁਹਾਡੀ ਚਿੰਤਾ ਦੂਰ ਨਾ ਕਰ ਸਕਣ, ਪਰ ਉਹ ਤੁਹਾਨੂੰ ਯਾਦ ਦਿਵਾਉਣਗੇ ਕਿ ਤੁਸੀਂ ਇਕੱਲੇ ਨਹੀਂ। ਪੰਜਵਾਂ ਤਰੀਕਾ, ਸ਼ੁਕਰਗੁਜ਼ਾਰ ਹੋਣ ਦੀ ਆਦਤ ਪੈਦਾ ਕਰਨਾ। ਮਨ ਨੂੰ ਡਰ ਤੋਂ ਸ਼ਾਂਤੀ ਵੱਲ ਮੋੜੋ। ਚਿੰਤਾ ਦਾ ਸਭ ਤੋਂ ਵੱਡਾ ਖੇਡ ਇਹ ਹੈ ਕਿ ਇਹ ਤੁਹਾਡਾ ਧਿਆਨ ਸਿਰਫ ਉਹਨਾਂ ਗੱਲਾਂ ਤੇ ਲੈ ਜਾਂਦੀ ਹੈ ਜੋ ਗਲਤ ਹੋ ਰਹੀਆਂ ਹਨ ਅਤੇ ਉਹਨਾਂ ਨੇਕੀਆਂ ਨੂੰ, ਉਹਨਾਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਅਣਡਿੱਠਾ ਕਰ ਦਿੰਦੀ ਹੈ ਜੋ ਅਸਲ ਵਿੱਚ ਤੁਹਾਡੇ ਆਲੇ-ਦੁਆਲੇ ਮੌਜੂਦ ਹਨ। ਪਰ ਜਦੋਂ ਤੁਸੀਂ ਸ਼ੁਕਰਗੁਜ਼ਾਰ ਹੋਣ ਦੀ ਆਦਤ ਪੈਦਾ ਕਰਦੇ ਹੋ, ਤਾਂ ਤੁਹਾਡਾ ਮਨ ਡਰ ਤੋਂ ਧਿਆਨ ਹਟਾ ਕੇ ਸ਼ਾਂਤੀ ਵੱਲ ਮੋੜ ਲੈਂਦਾ ਹੈ। ਇਹ ਕੋਈ ਜਾਦੂ ਨਹੀਂ, ਇਹ ਇੱਕ ਅਭਿਆਸ ਹੈ, ਇੱਕ ਆਦਤ ਹੈ ਜੋ ਹਰ ਰੋਜ਼ ਬਣਦੀ ਹੈ। ਸਾਇੰਸ ਵੀ ਕਹਿੰਦੀ ਹੈ, ਜੋ ਲੋਕ ਰੋਜ਼ ਆਪਣੇ ਜੀਵਨ ਦੀਆਂ ਚੰਗੀਆਂ ਗੱਲਾਂ ਲਈ ਧੰਨਵਾਦ ਮਹਿਸੂਸ ਕਰਦੇ ਹਨ, ਉਹਨਾਂ ਵਿੱਚ ਚਿੰਤਾ ਤੇ ਡਿਪਰੈਸ਼ਨ ਘੱਟ ਹੁੰਦੇ ਹਨ। ਕਿਉਂਕਿ ਜਦੋਂ ਤੁਸੀਂ ਸ਼ੁਕਰਗੁਜ਼ਾਰ ਹੋਣ ਦੀ ਆਦਤ ਬਣਾਉਂਦੇ ਹੋ, ਤੁਹਾਡਾ ਦਿਮਾਗ ਕਮੀ ਦੀ ਬਜਾਏ ਭਰਪੂਰਤਾ ਤੇ ਧਿਆਨ ਦੇਣਾ ਸ਼ੁਰੂ ਕਰ ਦਿੰਦਾ ਹੈ। ਇੱਕ ਬਜ਼ੁਰਗ ਮਹਿਲਾ ਸੀ ਜਿਸ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਖੋਇਆ, ਪਰ ਫਿਰ ਵੀ ਹਰ ਸਵੇਰੇ ਕਹਿੰਦੀ, "ਰੱਬਾ, ਧੰਨਵਾਦ ਕਿ ਅੱਜ ਵੀ ਮੈਂ ਸਾਹ ਲੈ ਰਹੀ ਹਾਂ, ਧੰਨਵਾਦ ਕਿ ਅੱਜ ਵੀ ਮੇਰੀਆਂ ਅੱਖਾਂ ਸੂਰਜ ਨੂੰ ਦੇਖ ਰਹੀਆਂ ਹਨ।" ਉਹ ਕਹਿੰਦੀ ਸੀ, "ਸ਼ੁਕਰਗੁਜ਼ਾਰੀ ਮੇਰੇ ਦਿਲ ਦੀ ਦਵਾ ਹੈ।" ਤੁਸੀਂ ਵੀ ਕਰ ਸਕਦੇ ਹੋ। ਸਵੇਰੇ ਉੱਠ ਕੇ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਗੱਲਾਂ ਲਿਖੋ ਜਿਨ੍ਹਾਂ ਲਈ ਤੁਸੀਂ ਆਭਾਰੀ ਹੋ। ਇਹ ਵੱਡੀਆਂ ਗੱਲਾਂ ਹੋਣ ਦੀ ਲੋੜ ਨਹੀਂ। ਇਹ ਅੱਜ ਮੀਂਹ ਦੀ ਮਹਿਕ ਸੁਹਾਣੀ ਸੀ ਵੀ ਹੋ ਸਕਦੀ ਹੈ, ਜਾਂ ਅੱਜ ਮਾਂ ਨੇ ਪਿਆਰ ਨਾਲ ਮੇਰਾ ਮਨਪਸੰਦ ਖਾਣਾ ਬਣਾਇਆ ਵੀ। ਯਾਦ ਰੱਖੋ, ਸ਼ੁਕਰਗੁਜ਼ਾਰ ਹੋਣ ਦੀ ਆਦਤ ਚਿੰਤਾ ਨੂੰ ਇੱਕ ਪਲ ਵਿੱਚ ਗਾਇਬ ਨਹੀਂ ਕਰੇਗੀ, ਪਰ ਇਹ ਤੁਹਾਡਾ ਮਨ ਉਸ ਰਸਤੇ ਤੋਂ ਹਟਾ ਦੇਵੇਗੀ ਜਿੱਥੇ ਸਿਰਫ ਡਰ ਅਤੇ ਘਬਰਾਹਟ ਹੈ। ਇਹ ਤੁਹਾਨੂੰ ਯਾਦ ਦਿਵਾਏਗੀ ਕਿ ਹਰ ਹਨੇਰੇ ਵਿੱਚ ਵੀ ਰੋਸ਼ਨੀ ਦੀ ਇੱਕ ਚਮਕ ਹੈ ਅਤੇ ਉਹ ਚਮਕ ਤੁਹਾਨੂੰ ਅੱਗੇ ਵਧਣ ਦੀ ਹਿੰਮਤ ਦੇਵੇਗੀ। ਇਸ ਲਈ ਅੱਜ ਤੋਂ ਆਪਣੀ ਜ਼ਿੰਦਗੀ ਦੇ ਛੋਟੇ-ਛੋਟੇ ਤੋਹਫਿਆਂ ਨੂੰ ਗਿਣਨਾ ਸ਼ੁਰੂ ਕਰੋ। ਜਿਵੇਂ-ਜਿਵੇਂ ਸ਼ੁਕਰਗੁਜ਼ਾਰੀ ਵਧੇਗੀ, ਚਿੰਤਾ ਹੌਲੀ-ਹੌਲੀ ਘਟਦੀ ਜਾਵੇਗੀ। ਚਿੰਤਾ, ਇਹ ਸਾਨੂੰ ਤੋੜਦੀ ਵੀ ਹੈ ਅਤੇ ਸਾਨੂੰ ਬਣਾਉਣ ਦਾ ਮੌਕਾ ਵੀ ਦਿੰਦੀ ਹੈ। ਇਹ ਸਾਡੀ ਹਿੰਮਤ ਦੀ ਪ੍ਰੀਖਿਆ ਹੈ ਅਤੇ ਇਹ ਯਾਦ ਦਿਵਾਉਂਦੀ ਹੈ ਕਿ ਜ਼ਿੰਦਗੀ ਵਿੱਚ ਸ਼ਾਂਤੀ ਕਿਸੇ ਬਾਹਰਲੀ ਚੀਜ਼ ਦਾ ਨਤੀਜਾ ਨਹੀਂ, ਬਲਕਿ ਅੰਦਰੋਂ ਆਉਣ ਵਾਲੀ ਤਾਕਤ ਹੈ।
ਇਹ ਪੰਜ ਤਰੀਕੇ, ਇਹ ਸਿਰਫ ਜਾਣਕਾਰੀ ਨਹੀਂ, ਇਹ ਉਹ ਕੁੰਜੀਆਂ ਹਨ ਜੋ ਤੁਹਾਡੀ ਆਜ਼ਾਦੀ ਦੇ ਦਰਵਾਜ਼ੇ ਖੋਲ੍ਹ ਸਕਦੀਆਂ ਹਨ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ। ਤੁਸੀਂ ਚਿੰਤਾ ਨੂੰ ਆਪਣਾ ਹਕੂਮਤਦਾਰ ਬਣਾਉਂਦੇ ਹੋ ਜਾਂ ਆਪਣਾ ਸਬਕ। ਯਾਦ ਰੱਖੋ, ਹਿੰਮਤ ਡਰ ਦੀ ਗੈਰ ਮੌਜੂਦਗੀ ਨਹੀਂ, ਬਲਕਿ ਡਰ ਦੇ ਬਾਵਜੂਦ ਅੱਗੇ ਵਧਣ ਦਾ ਨਾਮ ਹੈ। ਅੱਜ ਤੋਂ ਆਪਣੇ ਹਰ ਸਾਹ, ਹਰ ਕਦਮ ਅਤੇ ਹਰ ਧੰਨਵਾਦ ਨੂੰ ਆਪਣਾ ਹਥਿਆਰ ਬਣਾਓ ਅਤੇ ਆਪਣੇ ਆਪ ਨਾਲ ਵਾਅਦਾ ਕਰੋ, ਮੈਂ ਚਿੰਤਾ ਦਾ ਗੁਲਾਮ ਨਹੀਂ, ਮੈਂ ਆਪਣੇ ਮਨ ਦਾ ਮਾਲਕ ਹਾਂ।